ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫਿਰ ਹਾਜ਼ਰ ਨੇ ਸਾਡੇ ਨਾਲ ਤੀਰਥ ਸਿੰਘ ਪਨੈਕਲ, ਮੰਨੇ ਪਰਮੰਨੇ ਸਟੂਡੈਂਟ visa ਸਲਾਹਕਾਰ। ਕੈਨੇਡਾ ਨੂੰ ਲੈ ਕੇ ਜਦੋਂ ਅਸੀਂ ਗੱਲ ਕਰਦੇ ਹਾਂ ਤੇ ਕੈਨੇਡਾ ਤੋਂ Negative ਖਬਰਾਂ ਬਹੁਤ ਜ਼ਿਆਦਾ ਆ ਰਹੀਆਂ ਨੇ। ਕੀ ਸੱਚਮੁੱਚ ਕੈਨੇਡਾ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਹਾਲਾਤ ਬਹੁਤ ਜ਼ਿਆਦਾ ਚਿੰਤਾਜਨਕ ਨੇ? ਤੀਰਥ ਸਿੰਘ ਪਨੈਕਲ ਲਗਾਤਾਰ ਕੈਨੇਡਾ ਦੇ ਵਿੱਚ ਵਿਦਿਆਰਥੀਆਂ ਦੇ ਨਾਲ ਸੰਪਰਕ 'ਚ ਰਹਿੰਦੇ ਨੇ। ਬਹੁਤ ਵੱਡੀ ਗਿਣਤੀ 'ਚ ਉਹਨਾਂ ਨੇ ਵਿਦਿਆਰਥੀ ਉੱਥੇ ਭੇਜੇ ਨੇ। ਪੰਜਾਬ 'ਚ ਵੀ ਬਹੁਤ ਸਾਰੇ ਲੋਕ ਕੈਨੇਡਾ ਵਿਦਿਆਰਥੀ ਭੇਜਣ ਨੂੰ ਲੈ ਕੇ ਅੱਜਕੱਲ੍ਹ ਚਿੰਤਾ 'ਚ ਨੇ। ਕਹਿੰਦੇ ਆਇਲਟਸ ਸੈਂਟਰਸ ਦੇ ਵਿੱਚ ਵੀ ਦਾਖਲੇ ਘੱਟ ਹੋ ਰਹੇ ਨੇ। ਇਹ ਤਮਾਮ ਸਥਿਤੀਆਂ ਕਿਉਂ ਬਣੀਆਂ ਨੇ? ਇੰਨੀਆਂ ਜ਼ਿਆਦਾ Negative ਗੱਲਾਂ ਕੀ ਸਿਰਫ ਗੱਲਾਂ ਨੇ ਜਾਂ ਇਹਨਾਂ ਦੇ ਪਿੱਛੇ ਤੱਥ ਵੀ ਨੇ? ਇਹ ਸਾਰੇ ਵਿਸ਼ੇ ਤੇ ਅੱਜ ਤੀਰਥ ਸਿੰਘ ਪਨੈਕਲ ਸਾਡੇ ਨਾਲ ਆਪਣੀ ਗੱਲ ਸਾਂਝੀ ਕਰਨਗੇ। ਤੀਰਥ ਜੀ, ਸਤਿ ਸ਼੍ਰੀ ਅਕਾਲ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਤੀਰਥ ਜੀ, ਤੁਹਾਡੀ ਗੱਲ ਤੇ ਬਹੁਤ ਭਰੋਸਾ ਕਰਦੇ ਨੇ ਵਿਦਿਆਰਥੀ। ਹੁਣ ਇਹ ਗੱਲਾਂ ਬਹੁਤ ਨੇ ਕਿ ਕੈਨੇਡਾ Negative ਹੈ, ਕੈਨੇਡਾ ਨਾ ਜਾਇਆ ਜਾਵੇ। ਹੁਣ ਤੁਸੀਂ ਇਹਨਾਂ ਸਾਰੀਆਂ ਸਥਿਤੀਆਂ ਦਾ ਵਰਣਨ ਕਿਵੇਂ ਕਰੋਗੇ?
ਤੇ ਬਿਲਕੁਲ ਸਰ, ਸਾਡੀਆਂ ਵੀਡੀਓਜ਼ ਤੇ ਵੀ ਕਮੈਂਟ ਆ ਜਾਂਦੇ ਕਿ ਇਹਨਾਂ ਦਾ ਤਾਂ ਕਾਰੋਬਾਰ ਆ, ਇਹਨਾਂ ਨੇ ਤਾਂ ਨਾ ਹੱਕ ਦੀ ਗੱਲ ਕਰਨੀ ਹੈ ਤੇ ਇਹਨਾਂ ਦੀਆਂ ਦੁਕਾਨਾਂ ਬੰਦ ਹੋ ਜਾਣਗੀਆਂ। ਮੈਂ ਤਾਂ ਕਹੂੰਗਾ ਬੇਟਾ ਉਹ ਬੈਠਾ ਉਹ ਵਾਹਿਗੁਰੂ, ਜਿਹੜਾ ਮੇਰੇ ਹੱਕ ਦਾ ਨਾ ਉਹ ਮੇਰੇ ਤੋਂ ਕੋਈ ਲੈ ਨਹੀਂ ਸਕਦਾ ਹੈਗਾ। ਸੋ ਮੈਂ ਤਾਂ ਬਹੁਤ ਜ਼ਿਆਦਾ, ਮੈਂ ਤਾਂ ਕਹੂੰਗਾ ਹਮੇਸ਼ਾ ਸ਼ੁਕਰਾਨੇ ਦੇ ਵਿੱਚ ਤੇ ਪੋਜ਼ਿਟਿਵਿਟੀ ਦੇ ਵੱਡੇ ਲੈਵਲ ਤੇ ਯਕੀਨ ਕਰਦਾ। ਸੋ ਜੋ ਸਾਰੀਆਂ ਚੀਜ਼ਾਂ ਹੋ ਰਹੀਆਂ ਨਾ, ਤਾਂ ਮੈਂ ਤਾਂ ਇਹ ਕਹਿੰਦਾ ਹੁੰਦਾ ਅੱਜ ਦੀ ਡੇਟ ਦੇ ਵਿੱਚ ਕਹਿੰਦੇ ਨਾ ਰੀਅਲ ਲਾਈਫ ਤੇ ਰੀਲ ਲਾਈਫ ਦੇ ਵਿੱਚ ਜਿਹੜੀ ਹੈਗੀ ਹੈ, ਜਿਹੜੀ ਇੰਸਟਾਗ੍ਰਾਮ ਛੋਟੀ ਜੀ 10 10 15 15 20 20 ਸੈਕਿੰਡ ਦੀਆਂ ਵੀਡੀਓਜ਼ ਆ ਨਾ ਜਿਹੜੀਆਂ ਸਰ, ਉਹ ਚੀਜ਼ਾਂ ਨੇ ਸਰ ਜਿਹੜਾ ਸਾਡੇ ਦਿਮਾਗ ਤੇ ਅਸਰ ਕਰਦੀਆਂ ਨਾ ਸਰ, ਉਹਦਾ ਕੋਈ ਹੱਲ ਨਹੀਂ ਹੈਗਾ ਐਸਾ। ਕਹਿੰਦੇ ਨਾ ਰੀਲ ਲਾਈਫ ਤੇ ਰੀਅਲ ਲਾਈਫ ਦੇ ਵਿੱਚ ਅਸਲੀਅਤ ਜਿਹੜੀ ਜ਼ਿੰਦਗੀ ਦੀ ਹੈਗੀ ਆ, ਆਪਾਂ ਉਸ ਚੀਜ਼ ਤੋਂ ਬਹੁਤ, ਮੈਂ ਤਾਂ ਕਹੂੰਗਾ ਵੱਖਰੇ ਜਿਹੜਾ ਕੀ ਆ ਚੱਲਣਾ ਸ਼ੁਰੂ ਹੋ ਚੁੱਕੇ ਆ। ਪਹਿਲੀਆਂ 'ਚ ਕੀ ਸੀਗਾ, ਮਤਲਬ ਕਿ ਬੱਚੇ ਦਾ ਫਾਦਰ, ਬੱਚੇ ਦਾ ਗ੍ਰੈਂਡਫਾਦਰ, ਦਾਦਾ, ਮਤਲਬ ਕਿ ਬਾਕੀ ਰਿਸ਼ਤੇਦਾਰ ਸਮਝਾਉਂਦੇ ਹੁੰਦੇ ਸੀ, ਪੁੱਤ ਜ਼ਿੰਦਗੀ 'ਚ ਇਹ ਕਰਨਾ ਆ, ਇੱਦਾਂ ਇੱਦਾਂ ਚੱਲਣੀ ਆ। ਅੱਜ ਕੱਲ੍ਹ ਕੀ ਹੁੰਦਾ, ਸਵੇਰੇ ਉੱਠਦੇ ਆ ਜੀ, ਲੱਗੇ ਹੋਏ ਮੇਰੇ ਵਰਗੇ ਬੋਲਣ ਫਟਾਫਟ ਕਿ ਇਹ ਚੀਜ਼ਾਂ ਆ ਰਹੀਆਂ, ਆਹ ਹੋ ਗਿਆ, ਆਹ ਹੋ ਗਿਆ, ਕੁਛ ਨਹੀਂ ਬਚਿਆ। ਤਾਂ ਮੈਂ ਤਾਂ ਕਹੂੰਗਾ ਕਿ ਜੋ ਸਾਡੇ ਅੰਦਰ ਜਾਏਗਾ ਉਹੀ ਕਿਤੇ ਆਪਾਂ ਉੱਦਾਂ ਦੇ ਜਿਹੜੇ ਕੀ ਹੋਵਾਂਗੇ। ਸਵੇਰੇ ਸਵੇਰੇ ਜਦੋਂ ਨੈਗੇਟਿਵਿਟੀ ਅੰਦਰ ਜਾਂਦੀ ਹੈ ਤਾਂ ਕਿੱਦਾਂ ਜਿਗਰਾ ਪੈ ਜਾਏਗਾ ਕਿ ਆਪਾਂ ਉਸ ਚੀਜ਼ ਬਾਰੇ ਪੋਜ਼ਿਟਿਵ ਗੱਲ ਕਰ ਲਾਂਗੇ। ਤਾਂ ਮੇਰਾ ਤਾਂ ਇਸ ਵੇਲੇ ਇਹੋ ਮੰਨਣਾ ਵਾ, ਦੋ ਚੀਜ਼ਾਂ ਨਾਲ ਮੈਂ ਇਹਨੂੰ ਡਿਸਕ੍ਰਾਈਬ ਕਰੂੰਗਾ। ਪਹਿਲੀ ਗੱਲ ਤਾਂ ਆ ਸੋਸ਼ਲ ਮੀਡੀਆ ਤੇ ਨੈਗੇਟਿਵਿਟੀ ਆਪਣੇ ਵਿਊਜ਼ ਲੈਣ ਲਈ ਇੱਕ ਚੀਜ਼ ਨੂੰ ਮੈਂ ਨੋਟ ਕਰਕੇ ਦੇਖ ਲਓ, ਜਿਹੜੇ ਵੀ ਕਿਸੇ ਮੰਚ ਤੇ ਤੁਸੀਂ ਕੈਨੇਡਾ ਦੇ ਖਿਲਾਫ ਨੈਗੇਟਿਵਿਟੀ ਦੇਖੀ ਹੋਊਗੀ ਨਾ, ਜਿਹੜੇ ਪੇਜ ਤੇ ਦੁਬਾਰਾ ਜਾ ਕੇ ਦੇਖਿਓ, ਇਸ ਵੇਲੇ ਉਹ ਪੇਜ ਨਾ ਉਹਦੇ ਫੋਲੋਅਰਸ ਬੜੇ ਹੋਣੇ ਆ, ਸਭ ਕੁਝ ਹੋਣਾ। ਇਸ ਵੇਲੇ ਉਹ ਆਪਣੀਆਂ ਪੇਡ ਐਡਾਂ ਲਾ ਰਹੇ ਹੋਣੇ ਆ, ਕਿਸੇ ਦਾ ਬਿਜ਼ਨਸ ਪ੍ਰਮੋਟ ਕਰ ਰਹੇ ਆ। ਅਗਲਿਆਂ ਦਾ ਤਾਂ ਕਾਰੋਬਾਰ ਚੱਲ ਗਿਆ ਜੀ। ਜਿਹੜੇ ਕਹਿੰਦੇ ਸੀ ਕੈਨੇਡਾ ਕੰਮ ਨਹੀਂ, ਵੀਡੀਓ ਬਣਾ ਬਣਾ ਭੇਜਦੇ ਸੀ ਨਾ, ਅਗਲਿਆਂ ਦਾ ਤਾਂ ਮੋਟਾ ਕਾਰੋਬਾਰ ਚੱਲ ਚੁੱਕਾ ਹੈਗਾ। ਬਟ ਜਿਹੜੇ ਬੱਚੇ ਹਜੇ ਇੱਥੇ ਇੰਡੀਆ ਬੈਠੇ ਸੀ, ਡਰਾਇਆ ਜਾ ਰਿਹਾ ਹੈਗਾ, ਤੇ ਉਹ ਤਾਂ ਇਸ ਵੇਲੇ ਮਤਲਬ ਕਿ ਬਹੁਤ Negative ਆ। ਬੱਚਾ ਵਰਡ ਤਾਂ ਯੂਜ਼ ਕਰ ਰਿਹਾ ਕਿਉਂਕਿ ਬੱਚੇ ਹਮੇਸ਼ਾ ਕਹਿੰਦੇ ਨਾ ਇਨਫਲੂਐਂਸਡ ਛੇਤੀ ਹੋ ਜਾਂਦੇ, ਗੱਲਾਂ 'ਚ ਛੇਤੀ ਆ ਜਾਂਦੇ ਹੈਗੇ ਆ, ਹਿੰਮਤ ਵੀ ਛੇਤੀ ਛੱਡ ਦਿੰਦੇ ਤੇ ਦਲੇਰੀ ਵੀ ਪੂਰੀ ਹੁੰਦੀ ਆ। ਬਸ ਗੱਲ ਕੀ ਹੁੰਦੀ ਆ ਨਾ ਕਿ ਥਾਪੀ ਦੇਣ ਦੀ ਲੋੜ ਹੁੰਦੀ। ਇਸ ਵੇਲੇ ਥਾਪੀ ਦੇਣ ਵਾਲੇ ਤਾਂ ਨਹੀਂ ਕੋਈ ਹੈਗੇ, ਪਰ ਆਹ ਚੀਜ਼ ਜਿਹੜੀ ਕੀ ਆ ਬਹੁਤ ਜ਼ਿਆਦਾ Negative ਹੈਗੀ ਆ। ਤੇ ਇਹਦੇ 'ਚ ਮੈਂ ਹੋਰ ਐਡ ਔਨ ਕਰ ਦੇਵਾਂ ਸਰ। ਸਰ ਡੱਲਾ ਸਰ, ਤੁਸੀਂ ਵੀ ਇਹ ਚੀਜ਼ ਨਾਲ ਇੰਨੇ ਮਤਲਬ ਕਿ ਸੀਨੀਅਰ ਪੱਤਰਕਾਰ, ਇੰਨੀਆਂ ਵੀਡੀਓ ਤੁਸੀਂ ਵੀ ਦੇਖ ਰਹੇ, ਇੰਨੀ ਨਿਊਜ਼ ਤੁਸੀਂ ਵੀ ਸੁਣਦੇ ਆ। ਸਰ, ਜ਼ਿਆਦਾ ਇਹ ਵੀਡੀਓ ਮੈਂ ਜੇ ਆਪਣੀ ਗੱਲ ਕਰਾਂ ਸਰ, ਮੈਂ ਹੋਰ ਕਿਸੇ ਕਮਿਊਨਿਟੀ ਵੱਲੋਂ ਇਹ ਵੀਡੀਓਜ਼ ਅੱਜ ਤੱਕ ਦੇਖੀਆਂ ਨਹੀਂ ਹੈਗੀਆਂ। ਜ਼ਿਆਦਾ ਪੋਜ਼ਿਟਿਵ ਵੀਡੀਓ ਦੇਖੀਆਂ। ਬੜਾ ਦਿਲ ਖੁਸ਼ ਹੁੰਦਾ ਜਦੋਂ ਪੋਜ਼ਿਟਿਵ ਵੀਡੀਓ ਕੋਈ ਪਾਉਂਦਾ ਜੀ, ਦੇਖੋ ਮੈਂ ਇੰਨਾ ਕਾਰੋਬਾਰ ਇਕੱਠਾ ਕਰ ਲਿਆ, ਸਾਰਾ ਕੁਝ ਕਰ ਲਿਆ। ਸੋ ਮੈਂ ਤਾਂ ਕਹਿੰਦਾ ਹੁੰਦਾ ਉੱਦਾਂ ਦੀਆਂ ਵੀਡੀਓਜ਼ ਨੂੰ ਨਾ ਚਾਹੇ ਜਿਹਦੀ ਮਰਜ਼ੀ ਹੋਵੇ ਦਬਾ ਕੇ ਸ਼ੇਅਰ ਕਰਿਆ ਕਰੋ, ਪੋਜ਼ਿਟਿਵਿਟੀ ਨੂੰ ਸਪਰੈਡ ਕਰੋ। ਦੂਜੀ ਚੀਜ਼ ਇਹ 'ਚ ਐਡ ਔਨ ਕਰਦਾ ਸਰ, Canada ਦਾ visa ਨਾ ਉਹਨਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਨੇ ਮਿਹਨਤ ਨਾਲ ਲਿਆ, ਜਿਨ੍ਹਾਂ ਦੀਆਂ ਫਾਈਲਾਂ ਤੇ ਨਾ ਵੀ ਹੋਈ ਸੀਗੀ, ਉਹਨਾਂ ਨੂੰ ਪੁੱਛ ਕੇ ਦੇਖੋ ਕਿ ਇਸ ਲਈ ਉਹ ਸੈੱਟ ਆ ਜਾਂ ਨਹੀਂ ਸੈੱਟ ਹੈਗੇ ਆ। ਪਿਛਲੇ ਸਮੇਂ ਦੇ ਵਿੱਚ ਸਰ ਰੌਲਾ ਵੀ ਆ ਹੁਣੀ ਤੋਂ ਸ਼ੁਰੂ ਹੋਇਆ ਨਾ, 2023 ਤੋਂ ਆ ਸਾਰੀਆਂ ਚੀਜ਼ਾਂ ਦਾ। ਸਰ, ਜਦੋਂ ਕਹਿੰਦੇ ਨਾ ਚੀਜ਼ ਆਸਾਨੀ ਨਾਲ ਮਿਲ ਜੇ, ਉਸ ਚੀਜ਼ ਦੀ ਹਮੇਸ਼ਾ ਕਦਰ ਘੱਟ ਹੁੰਦੀ ਆ। ਆ ਚੀਜ਼ਾਂ ਸਰ, Canada ਦਾ visa ਨਾ ਮਜ਼ਾਕ ਬਣ ਚੁੱਕਾ। ਤਾਂ ਹੀ ਮੈਂ ਕਹਿੰਦਾ ਹੁੰਦਾ ਪੈਕੇਜ ਪੁਕੇਜ ਦੇ ਵਿੱਚੋਂ visa ਵੂਜ਼ਾ ਤਾਂ ਇਸ ਵੇਲੇ ਬਹੁਤ ਸੌਖਾ ਹੋ ਗਿਆ, ਬਹੁਤ ਜ਼ਿਆਦਾ ਸੌਖਾ Canada ਦਾ visa ਲੈਣਾ। ਮੈਂ ਆਪਣੀ ਗੱਲ ਕਰੂੰਗਾ, ਜਿਹੜੇ ਟਾਈਮਾਂ 'ਚ ਅਸੀਂ ਗਏ ਸੀ ਨਾ ਸਰ, ਉਸ ਟਾਈਮ ਤੇ visa ਲੱਗਣਾ ਐਡੀ ਕੁ ਜ਼ਿਆਦਾ ਵੱਡੀ ਗੱਲ ਸੀ ਨਾ। ਮੈਂ 2005 ਦੀ ਤੁਹਾਡੇ ਨਾਲ ਗੱਲ ਕਰਨ ਦਿਆਂ, ਇੰਨੀ ਕੁ ਜ਼ਿਆਦਾ ਵੱਡੀ ਗੱਲ ਸੀ ਕਿਉਂਕਿ ਉਦੋਂ ਚੱਲਦਾ ਹੁੰਦਾ ਸੀਗਾ ਕਿ ਹਾਂ ਵੀ ਡੌਂਕੀਆਂ ਲਾ ਕੇ ਜਾਣਾ। ਸੋ ਜਦੋਂ visa ਲੱਗਾ ਸੀ ਨਾ, ਯੂਕੇ ਦਾ visa ਅਪਰੂਵ ਹੋਇਆ ਸੀਗਾ, ਤੇ ਸਰ ਇਹ ਸੱਚਾਈ ਆ ਜੋ ਮੇਰੇ ਨਾਲ ਬੀਤੀਆਂ ਪਰਸਨਲ, ਆਪਣੇ 20-25 ਬੰਦੇ ਛੱਡਣ ਗਏ ਸੀ ਤੇ 20-25 ਬੰਦੇ ਲੈਣ ਆਏ ਸੀ ਕਿ ਯਾਰ ਬੰਦਾ ਪਲੇਨ 'ਚ ਕਿੱਦਾਂ ਆ ਗਿਆ, ਸਟੂਡੈਂਟ visa ਇੰਟਰਵਿਊ ਦੇ ਕੇ। ਇੰਟਰਵਿਊ ਹੁੰਦੀ ਸੀ ਬੇਟਾ visa ਆਫੀਸਰ ਦੇ ਸਾਹਮਣੇ ਬਹਿ ਕੇ ਫੇਸ ਟੂ ਫੇਸ, ਕੋਈ ਇੱਦਾਂ ਨਹੀਂ ਸੀ ਕਿ ਏਜੰਟਾਂ ਦੇ ਜਿੱਦਾਂ ਮੈਂ ਬੋਲ ਰਿਹਾ YouTube ਤੇ ਸਲਾਹਾਂ ਦੇ ਰਿਹਾ, ਕੁਛ ਨਹੀਂ ਸੀਗਾ ਇੱਦਾਂ, ਤੇ ਆਪ ਸਾਰਾ ਕੁਝ ਉਦੋਂ ਕਰਨਾ ਪੈਂਦਾ ਸੀ। ਤੇ ਯੈਸ, ਤਵੱਜੋ ਸੀਗੀ। ਜਦੋਂ ਬੰਦਾ ਮਿਹਨਤ ਕਰਕੇ ਜਿਹੜਾ ਔਖਾ ਸੀਗਾ ਨਾ ਤੇ ਵਾਪਸ ਆਉਣ ਵਾਲਾ ਤਾਂ ਥਾਟ ਵੀ ਨਹੀਂ ਆਉਂਦਾ ਹੁੰਦਾ ਸੀ ਕਿੱਦਾਂ ਹੁੰਦਾ। ਸੋ ਔਖਾ ਸਮਾਂ ਤਾਂ ਉਸ ਵੇਲੇ ਵੀ ਸੀਗਾ, ਉਸ ਵੇਲੇ ਵੀ ਚੈਲੰਜ ਸੀਗੇ ਤੇ ਅੱਜ ਵੀ ਜਿਹੜੀ ਕਿ ਉਹੀ ਚੀਜ਼ ਆ। ਸੋ ਅੱਜ ਦੀ ਇਸ ਵੀਡੀਓ 'ਚ ਮੈਂ ਇੱਕ ਹੋਰ ਗੱਲ ਕਰਨੀ ਸ਼ੁਰੂ ਕਰੂੰਗਾ। ਆਪਣੇ ਬੱਚਿਆਂ ਨੂੰ ਨਾ, ਜਿਹੜਾ ਤਾਂ ਬੱਚਾ ਕੰਮ ਕਰਦਾ ਲੱਗਾ ਹੋਇਆ, ਆਪਣੇ ਬੱਚੇ ਨੂੰ ਪੁੱਛੋ ਤੇਰੇ ਆਲੇ ਦੁਆਲੇ ਨਾਲ ਦੇ ਬੱਚੇ ਕਿੱਦਾਂ, ਸਾਰੇ ਕੰਮ ਤੇ ਹੋਣਗੇ। ਤੇ ਜਿਹਦੇ ਬੱਚੇ ਨੂੰ ਕੰਮ ਨਹੀਂ ਮਿਲਿਆ, ਉਹ ਵੀ ਆਪਣੇ ਬੱਚੇ ਨੂੰ ਇਹ ਸਵਾਲ ਪੁੱਛੋ ਕਿ ਤੇਰੇ ਆਲੇ ਦੁਆਲੇ ਕਿੱਦਾਂ, ਤੇ ਉਹ ਵੀ ਇਹ ਚੀਜ਼ ਜਵਾਬ ਦੇਣਗੇ ਜੀ ਸਾਰੇ ਵਿਹਲੇ ਬੈਠੇ, ਕੰਮ ਨਹੀਂ ਹੈਗਾ। ਸੋ ਆਪਣੇ ਬੱਚਿਆਂ ਦੀ ਜਿਹੜੀ ਕੀ ਆ ਸੰਗਤੀ ਜ਼ਰੂਰ ਬਦਲੋ। ਬੱਚਿਆਂ ਨੂੰ ਕਹੋ ਬੇਟਾ ਬਦਲ ਦੇ, ਉਹਨਾਂ ਬੰਦਿਆਂ ਵਿੱਚ ਜਾ ਕੇ ਰਹਿ ਜਿਹਨਾਂ ਤੋਂ ਕੰਮ ਆ, ਤੈਨੂੰ ਵੀ ਜਿਹੜਾ ਕਿ ਇਹ ਕੰਮ ਜ਼ਰੂਰ ਲੱਭੇਗਾ। ਕਿਉਂਕਿ ਇਸ ਲਈ ਕਿ ਕੰਪੀਟੀਸ਼ਨ ਹੈਗਾ, ਕਿਉਂਕਿ ਜਦੋਂ ਬੰਦਾ ਸਾਰੇ ਜਾਣੇ ਬੈਠੇ ਯਾਰ ਕੰਮ ਤਾਂ ਹੈ ਨਹੀਂ, ਕੀ ਕਰਨਾ, ਮੋਟੀਵੇਸ਼ਨ ਹੀ ਨਹੀਂ ਆਉਣੀ ਅੰਦਰੋਂ। ਸੋ ਇਸ ਲਈ ਬੱਚਿਆਂ ਨੂੰ ਦਲੇਰੀ ਜ਼ਿਆਦਾ ਰੱਖਣ ਦੀ ਲੋੜ ਆ। ਸੋ Negative ਗੱਲਾਂ ਹਮੇਸ਼ਾ ਮੈਂ ਕਹਿੰਦਾ ਹੁੰਦਾ Negative ਗੱਲਾਂ ਜ਼ਿਆਦਾ ਸਪਰੈਡ ਕਰਦੀਆਂ। ਸੋ that's why ਇਹ Canada Negative ਆ। ਹਾਂ, ਚੈਲੰਜ ਜ਼ਰੂਰ ਆ, ਮਿਹਨਤ ਦੀ ਰਿਕੁਆਇਰਮੈਂਟ ਬਹੁਤ ਜ਼ਿਆਦਾ ਹੈਗੀ ਆ, ਇੱਕ ਯੂਨੀਕਨੈਸ ਦੀ ਬਹੁਤ ਜ਼ਿਆਦਾ ਲੋੜ ਹੈਗੀ ਆ। ਇਸ ਵੇਲੇ ਬੱਚੇ ਜਿਹੜੇ ਉੱਥੇ ਗਏ ਉਹਨਾਂ ਨੂੰ ਪੜ੍ਹਾਈ ਤੇ ਧਿਆਨ ਦੇਣ ਦੀ ਬਹੁਤ ਜ਼ਿਆਦਾ ਲੋੜ ਹੈਗੀ ਆ। ਸੋ ਉਹ ਚੀਜ਼ਾਂ ਦਾ ਜਿਹੜਾ ਕੀ ਆ ਖਿਆਲ ਰੱਖਣ ਦੀ ਲੋੜ ਆ। ਤੇ ਬਾਕੀ ਮਾਰਕ ਮਾਈ ਵਰਡਸ, ਅੱਜ ਵੀਡੀਓ ਸ਼ੇਅਰ ਕਰ ਲਓ, 2024-25 ਦੇ ਵਿੱਚ ਔਕੜਾਂ ਜ਼ਰੂਰ ਹੋ ਸਕਦੀਆਂ, ਬਟ ਇਸ ਤੋਂ ਬਾਅਦ ਬੇਟਾ ਜਦੋਂ ਇਹ ਸਰਕਾਰਾਂ ਚੇਂਜ ਹੋਣੀਆਂ, ਸਿਰਫ ਹੁਣ ਇਲੈਕਸ਼ਨਸ ਆ, ਜਦੋਂ ਸਾਰਾ ਕੁਝ ਚੇਂਜ ਹੋਣਾ ਨਾ, ਤੇ ਤੁਸੀਂ ਵੀ ਇਹ ਚੀਜ਼ਾਂ ਯਾਦ ਕਰਕੇ ਦੇਖਿਓ ਵੀ ਜਿਹੜਾ ਕੈਨੇਡਾ ਦਾ visa ਆਪਾਂ ਕਹਿਣਾ ਕਿ ਹਾਏ ਇੰਨਾ ਸੌਖਾ ਵੀ ਕਈ ਵਾਰੀ ਲੱਗਦਾ ਹੁੰਦਾ ਸੀਗਾ। ਸੋ ਇਹ ਵੀ ਚੀਜ਼ਾਂ ਯਾਦ ਜਿਹੜੀ ਕਰਕੇ ਬਲਕਿ ਦੇਖਣੀਆਂ। ਤੇ ਜਿਹੜੇ ਬੱਚੇ ਉੱਥੇ ਇਸ ਵੇਲੇ ਹੁਣ ਵੀ ਜਾਣਾ ਚਾਹੁੰਦੇ ਆ, ਸਿਰਫ ਇੱਕੋ ਚੀਜ਼ ਦਾ ਖਿਆਲ ਰੱਖਣ ਦਾ ਲੋੜ ਆ, ਆਪਣੀ ਤਿਆਰੀ ਕਰਕੇ ਜਾਓ, ਆਉਣ ਵਾਲੇ 5 ਸਾਲਾਂ ਦਾ ਕਰੀਅਰ ਗੋਲ ਕਲੀਅਰ ਕਰਕੇ ਜਾਓ, ਸਹੀ ਕੋਰਸ ਦੇ ਵਿੱਚ ਜਾਓ, ਸਰਕਾਰੀ ਕਾਲਜ ਦੇ ਵਿੱਚ ਜਾਓ, ਜ਼ਰੂਰ ਸਿਰਾ ਲੱਗੂਗਾ। ਆਫਰਾਂ ਤੋਂ ਬਚ ਕੇ ਜਾਓ। ਤੇ ਜਿਹੜੇ ਬੱਚੇ ਉੱਥੇ ਸੈੱਟ ਵੀ ਹੋਏ, ਤੇ ਮੈਂ ਤਾਂ ਕਹੂੰਗਾ ਜੇ ਪੇਰੈਂਟਸ ਦੇਖ ਰਹੇ ਜਿਹਨਾਂ ਦੇ ਬੱਚੇ ਪਹੁੰਚੇ ਹੋਏ, ਉਹਨਾਂ ਨੂੰ ਵੀ ਅਪੀਲ ਆ, ਆਪਣੇ ਬੱਚਿਆਂ ਦੀਆਂ ਉਹਨਾਂ ਕਹੋ ਕੋਈ ਕਾਮਯਾਬੀ ਦੀਆਂ ਵੀਡੀਓ ਜ਼ਰੂਰ ਬਣਾਓ। ਹੋ ਸਕਦਾ ਤੁਹਾਡੀ ਵੀਡੀਓ ਕੋਈ ਦੇਖ ਕੇ ਕਿਸੇ ਦਾ ਜਿਹੜੀ ਕਿ ਡਿਗਰੀ ਢਹਿੰਦੀ ਜਿਹੜੀ ਹਿੰਮਤ ਆ, ਉਹ ਜਿਹੜੀ ਕਿ ਸਿਰੇ ਲੱਗ ਸਕੇ। ਸਰ, ਓਵਰਆਲ ਮੈਂ ਪਿਕਚਰ ਨੂੰ ਸਰ ਪੋਜ਼ਿਟਿਵ ਹੀ ਦੇਖਦਾ, ਚਾਹੇ ਮੇਰਾ ਕਾਰੋਬਾਰ ਆ, ਚਾਹੇ ਬੱਚੇ ਜਿਹੜੇ ਮਰਜ਼ੀ ਕਮੈਂਟ ਮਾਰਨ, ਪਰ ਸੱਚਾਈ ਦਾ ਸੱਚਾਈ ਰਹਿਣੀ ਆ। ਬਹੁਤ ਸਾਰੇ ਬੱਚੇ ਲਾਈਵ ਐਗਜ਼ਾਮਪਲਸ ਆ। ਮੈਂ ਤਾਂ ਕਹੂੰਗਾ ਕਈ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਮੈਂ ਵੀਡੀਓਜ਼ ਬੱਚੇ ਦੀ ਫੋਨਾਂ ਤੇ ਗੱਲ ਵੀ ਕਰਾ ਸਕਦਾ, ਜਿਹੜੇ ਬੱਚੇ ਬਹੁਤ ਜ਼ਿਆਦਾ ਜਿਹੜੇ ਕੀ ਆ ਸੈਟਲਡ ਹੈਗੇ ਆ ਤੇ ਵਧੀਆ ਕੰਮ ਕਰ ਰਹੇ ਆ, ਤੇ ਉਹ ਪਰਮਾਤਮਾ ਦੇ ਸ਼ੁਕਰਾਨੇ ਦੇ ਵਿੱਚ ਵੀ ਹੈਗੇ।
ਚਲੋ, ਬਹੁਤ ਹੀ ਕਲੈਰਿਟੀ ਤੁਸੀਂ ਦਿੱਤੀ ਚੰਗੇ ਤਰੀਕੇ ਨਾਲ। ਪਹਿਲਾਂ ਵੀ ਬੜੇ ਚੰਗੇ ਤਰੀਕੇ ਨਾਲ ਤੁਸੀਂ ਆਪਣੀ ਗੱਲ ਰੱਖਦੇ ਰਹੇ ਹੋ, ਵਿਦਿਆਰਥੀ ਭਰੋਸਾ ਵੀ ਕਰਦੇ ਨੇ ਤੁਹਾਡੀਆਂ ਗੱਲਾਂ ਤੇ। ਸੋ 85578 85578 ਤੇ ਫੋਨ ਕਰਕੇ ਤੀਰਥ ਜੀ ਦੇ ਨਾਲ ਸਮਾਂ ਲਓ, ਫਿਰ ਫੈਸਲੇ ਕਰੋ। ਕੋਈ ਹੋਰ ਕਲੈਰਿਟੀ ਚਾਹੀਦੀ ਹੈ ਤੇ ਨਿੱਜੀ ਤੌਰ ਤੇ ਵੀ ਮਿਲੋ। ਬਹੁਤ ਧੰਨਵਾਦ ਜੀ।